ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਚੈਨਲ ਰੀਤ ਕੌਰ ਤੇ। ਤੇ ਜੀ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਆ? ਮੈਂ ਵੀ ਠੀਕ ਆ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਮੈਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ੇ ਤੇ ਮੈਨੂੰ ਵੀ ਤੰਦਰੁਸਤੀ ਤੇ ਤਰੱਕੀ ਬਖਸ਼ੇ ਪਰਮਾਤਮਾ। ਤੇ ਜੀ ਅੱਜ ਆਪਾਂ ਬਸ ਗੱਲਬਾਤ ਕਰਾਂਗੇ ਤੇ ਜਾਂ ਆਪਾਂ ਅੱਜ ਤੁਹਾਨੂੰ ਇੱਕ ਬੁਣਤੀ ਦੀ ਵੀਡੀਓ ਦਿਖਾਵਾਂਗੇ। ਤੇ ਜਿਹੜੀਆਂ ਆਪਣੇ ਕੋਲੇ ਪਹਿਲਾਂ ਦੋ ਤਿੰਨ ਜਾਕਟਾਂ ਦਾ ਆਰਡਰ ਆਇਆ ਸੀ ਜੀ, ਉਹ ਤਾਂ ਹਜੇ ਆਪਣੀਆਂ ਵਿਚਾਲੇ ਹੀ ਰਹਿ ਗਈਆਂ, ਕਿਉਂਕਿ ਉਹ 14 ਤਰੀਕ ਨੂੰ ਚਾਹੀਦੀਆਂ। ਤੇ ਇੱਕ ਕੱਲ੍ਹ ਜੀ ਕਿਸੇ ਹੋਰ ਭੈਣ ਦਾ ਆਰਡਰ ਆ ਗਿਆ, ਕਹਿੰਦੀ ਸਾਨੂੰ ਵਾਈਟ ਜਾਕਟ ਬਣਾ ਕੇ ਦਿਓ, ਉਹਨਾਂ ਨੂੰ 5 ਤਰੀਕ ਨੂੰ ਜਾਕਟ ਚਾਹੀਦੀ ਆ। ਤੇ ਜੀ ਆਪਾਂ ਹੁਣ ਉਹ ਜਾਕਟ ਫੇਰ ਲਾ ਲਈ ਕੱਲ੍ਹ, ਕਹਿੰਦੇ ਸਾਨੂੰ 5 ਤਰੀਕ ਨੂੰ ਜਾਕਟ ਚਾਹੀਦੀ ਆ, ਵਾਈਟ ਜ਼ਰੂਰ ਬਣਾ ਕੇ ਦਿਓ। ਮੈਂ ਤਾਂ ਉਹਨਾਂ ਨੂੰ ਜਵਾਬ ਦਿੱਤਾ ਸੀ, ਮੈਂ ਕਿਹਾ ਬਈ ਸਾਡੇ ਕੋਲ ਪਹਿਲਾਂ ਹੀ ਕੰਮ ਬਹੁਤ ਪਿਆ। ਕਹਿੰਦੀ ਨਾ ਵੀ ਸਾਨੂੰ ਬਣਾ ਕੇ ਦਿਓ। ਤੇ ਚਲੋ ਆਪਾਂ ਕੱਲ੍ਹ ਉਹ ਫਿਰ ਲਾ ਲਈ। ਉਹਦੇ ਵਿੱਚ ਆਪਾਂ ਪਾਈ ਹੈ ਜੀ ਬੁਣਤੀ, ਮੈਨੂੰ ਤਾਂ ਬਹੁਤ ਸੋਹਣੀ ਲੱਗੀ ਬੁਣਤੀ ਉਹ। ਤੇ ਵੈਸੇ ਤਾਂ ਉਹ ਬਾਰਡਰ ਹੀ ਆ, ਉੱਤੇ ਫਿਰ ਮੈਂ ਉਵੇਂ ਬਣਾਈ ਆ। ਤੇ ਮੈਂ ਤੁਹਾਨੂੰ ਦਿਖਾਉਂਗੀ ਤੇ ਤੁਸੀਂ ਮੈਨੂੰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਉਹ ਬੁਣਤੀ ਕਿਵੇਂ ਦੀ ਲੱਗੀ, ਜ਼ਰੂਰ ਕਮੈਂਟ ਕਰਿਓ। ਤੇ ਤੁਸੀਂ ਵੀ ਬਣਾਇਓ ਜੀ ਇਹ ਜ਼ਰੂਰ, ਬੁਣਤੀ ਬਹੁਤ ਸੋਹਣੀ ਲੱਗਦੀ ਆ। ਤੇ ਬਸ ਜੀ ਆਪਾਂ ਕੁਛ ਕਰਾਂਗੇ ਗੱਲਬਾਤ ਕੈਂਸਰ ਬਾਰੇ। ਮੈਂ ਪਹਿਲਾਂ ਵੀ ਇੱਕ ਦਿਨ ਆਪਾਂ ਕੈਂਸਰ ਬਾਰੇ ਵੀਡੀਓ ਪਾਈ ਸੀ ਤੇ ਅੱਜ ਵੀ ਆਪਾਂ ਕੈਂਸਰ ਬਾਰੇ ਗੱਲਬਾਤ ਕਰ ਰਹੇ ਹਾਂ। ਵੀ ਮੈਂ ਕਿਹਾ ਕਈ ਕਹਿ ਦਿੰਦੇ ਆ ਵੀ ਮੈਂ ਉਹਦੇ ਵੀ ਦੱਸਿਆ ਸੀ ਤੁਹਾਨੂੰ ਵੀ ਅਸੀਂ ਕੰਮ ਕਰਦੇ ਹਾਂ, ਆਹ ਵਾ। ਨਹੀਂ ਜੀ ਨਹੀਂ, ਬਿਲਕੁਲ ਵੀ ਕੰਮ ਨਾ ਕਰੋ ਇਹਦੇ ਵਿੱਚ। ਮੈਂ ਤਾਂ ਇਹੀ ਕਹਿਣੀ ਆ ਮੇਰੇ ਭੈਣ ਭਰਾਵਾਂ ਨੂੰ, ਜਿਨ੍ਹਾਂ ਨੂੰ ਵੀ ਕੋਈ ਇਹ ਤਕਲੀਫ ਆ ਮੇਰੇ ਵਾਂਗੂ, ਤੇ ਭਾਰ ਵਾਲਾ ਕੰਮ ਜਮਾਂ ਵੀ ਨਾ ਕਰੋ ਤੁਸੀਂ, ਕਿਉਂਕਿ ਬਈ ਇਹਦੇ ਵਿੱਚ ਆਪਾਂ ਨੂੰ ਜ਼ਰੂਰੀ ਨਹੀਂ ਵੀ ਆਪਾਂ ਭਾਰ ਵਾਲਾ ਕੰਮ ਕਰਕੇ ਕਾਮਯਾਬ ਹੋਵਾਂਗੇ, ਆਪਾਂ ਹੌਲੇ ਕੰਮ ਵੀ ਕਰ ਸਕਦੇ ਹਾਂ। ਜਿਵੇਂ ਹੁਣ ਮੈਂ ਵੀ ਤਾਂ ਕੰਮ ਕਰਨ ਨੂੰ ਜੀ ਤਾਂ ਬਹੁਤ ਕਰਦਾ, ਮੈਂ ਵੀ ਪਹਿਲਾਂ ਬਹੁਤ ਪਸ਼ੂ ਪਸ਼ੂ ਰੱਖਦੀ ਸੀ, ਬੜਾ ਮੈਂ ਗੋਹਾ ਪੱਥਦੀ, ਮੈਨੂੰ ਗੋਹਾ ਪੱਥਣ ਦਾ ਬਹੁਤ ਸ਼ੌਂਕ ਸੀਗਾ। ਤੇ ਫਿਰ ਆਪਾਂ ਜਦੋਂ ਆਪਣਾ ਸਰੀਰ ਕੰਡਮ ਹੋ ਗਿਆ ਜੀ, ਤੇ ਫਿਰ ਆਪਾਂ ਤਾਂ ਪਸ਼ੂ ਆਪਦੇ ਅੱਧ 'ਤੇ ਹੀ ਫੜਾਤੇ ਸੀ ਕਿਸੇ ਨੂੰ ਮੈਂ ਤਾਂ। ਤੇ ਚਲੋ ਜੀ ਆਪਾਂ ਹੁਣ ਆਪਦਾ ਹੌਲਾ ਹੌਲਾ ਕੰਮ ਕਰ ਲਈਦਾ, ਜਿਵੇਂ ਸਿਲਾਈਆਂ ਦਾ ਕੰਮ ਕਰ ਲੈਂਦੀ ਹਾਂ ਤੇ ਬਈ ਮੈਂ ਲੀੜਾ ਕੱਪੜਾ ਰੱਖਦੀ ਹਾਂ, ਬਸ ਆਪਦਾ ਉਹ 'ਤੇ ਗਾਹਕ ਆਉਂਦੇ ਆ, ਉਹ ਦੇ ਦਿੰਦੀ ਹਾਂ ਸਮਾਨ। ਹੌਲਾ ਹੌਲਾ ਮੈਂ ਕੰਮ ਕਰਦੀ ਹਾਂ ਵੀਰੇ, ਵੀ ਮੈਂ ਭਾਰਾ ਕੰਮ ਨਹੀਂ ਕਰਦੀ। ਜ਼ਰੂਰੀ ਨਹੀਂ ਵੀ ਆਪਾਂ ਭਾਰਾ ਕੰਮ ਹੀ ਕਰਨਾ, ਆਪਦਾ ਬਨੇਜ ਰੱਖੋ ਬਈ, ਬਨੇਜ ਜ਼ਰੂਰੀ ਹੈ ਇਹਦੇ ਵਿੱਚ। ਤੇ ਕੋਈ ਬਈ ਵਾਰ ਵਾਰ ਇਹ ਜ਼ਿੰਦਗੀ ਨਹੀਂ ਮਿਲਦੀ, ਇਸ ਜੱਗ 'ਤੇ ਵਾਰੀ ਵਾਰੀ ਨਹੀਂ ਆਉਣਾ। ਤੇ ਜ਼ਰੂਰ ਆਪਦੀ ਸਰੀਰ ਦੀ ਕੇਅਰ ਰੱਖੋ।
ਅਤੇ ਇੱਥੇ ਸਾਡੇ ਮੇਰੇ ਨਾਲ ਵੀਰੇ ਇੱਕ ਮੈਥੋਂ ਪਹਿਲਾਂ ਸਾਡੇ ਇੱਕ ਕੋਈ ਵੀਰਾ ਕੰਡਮ ਹੋਇਆ ਸੀਗਾ ਅਤੇ ਉਹ ਮੈਥੋਂ 2 ਕੁ ਸਾਲ ਪਹਿਲਾਂ ਹੀ ਬਿਮਾਰ ਹੋਇਆ ਸੀਗਾ ਅਤੇ ਉਹ ਵੀਰੇ ਨੇ ਬਨੇਜ ਨਹੀਂ ਰੱਖਿਆ ਬਈ, ਭਾਰ ਨਹੀਂ ਚੱਕਣੋਂ ਹਟਿਆ। ਪਰ ਉਹ ਭਾਰ ਚੱਕਦਾ ਬਈ, ਜਿਵੇਂ ਮੰਨ ਲਓ ਕਣਕ ਦੇ ਗੱਟੇ, ਹਲ, ਤਵੀਆਂ, ਇਹੋ ਜਿਹਾ ਭਾਰ ਚੱਕਦਾ ਵੀਰੇ ਉਹ। ਉਹਦਾ ਸੇਮ ਹੀ ਮੇਰੇ ਵਾਂਗੂ ਹੀ ਆਪਰੇਟ ਹੋਇਆ। ਉਹ ਆਈਂ ਭਾਰ ਚੱਕਦਾ ਸੀ ਵੀਰੇ ਅਤੇ ਉਹ ਪਰ ਵੀ ਕੰਡਮ ਹੋ ਗਿਆ ਵਿਚਾਰਾ ਦੂਜੀ ਵਾਰ ਅਤੇ ਵੀਰੇ ਹੁਣ ਉਹ ਤੀਜੀ ਵਾਰ ਫੇਰ ਕੰਡਮ ਹੋ ਗਿਆ। ਹੁਣ ਉਹ ਵਿਚਾਰਾ ਵੀਰਾ ਬਹੁਤ ਬਿਮਾਰ ਆ ਅਤੇ ਵਿਚਾਰੇ ਦੇ 2 ਬੇਟੀਆਂ ਅਤੇ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ, ਵਾਹਿਗੁਰੂ ਜ਼ਰੂਰ ਵਿਚਾਰੇ ਨੂੰ ਜ਼ਿੰਦਗੀ ਬਖਸ਼ੀ। ਅਤੇ ਪਰ ਵੀਰੇ ਉਹਦੀ ਆਪਦੀ ਗਲਤੀ, ਬਾਈ ਨੇ ਕੰਮ ਨਹੀਂ ਛੱਡਿਆ ਬਾਈ, ਕੰਮ ਹੀ ਨਹੀਂ ਛੱਡਿਆ ਉਹਨੇ। ਕੰਮ ਹਲਕਾ ਵੀ ਕਰ ਸਕਦੇ ਹਾਂ ਆਪਾਂ, ਜ਼ਰੂਰੀ ਨਹੀਂ ਵੀ ਆਪਾਂ ਭਾਰ ਹੀ ਚੱਕਣਾ ਹੈ। ਬਈ ਉਹ ਵਿਚਾਰਾ ਕੰਡਮ ਹੈ ਅਤੇ ਔਖਾ ਬਹੁਤ ਹੈ ਬਈ। ਜਦੋਂ ਮੈਨੂੰ ਪਤਾ ਲੱਗਿਆ ਵੀ ਵੀਰਾ ਵਿਚਾਰਾ ਕੰਡਮ ਹੋ ਗਿਆ ਤੀਜੀ ਵਾਰ, ਬਾਈ ਮੈਨੂੰ ਬਹੁਤ ਦੁੱਖ ਲੱਗਿਆ। ਮੈਂ ਆਪਦੇ ਸਾਰਾ ਦਿਨ ਪਈ ਰਹੀ, ਮੇਰਾ ਕੰਮ ਕਰਨ ਨੂੰ ਕੋਈ ਜੀਅ ਨਹੀਂ ਕੀਤਾ ਅਤੇ ਬਹੁਤ ਔਖਾ ਬਈ। ਤਾਂ ਮੈਂ ਕਹਿੰਦੀ ਹਾਂ ਜਿਹੜੇ ਵੀ ਮੇਰੇ ਭੈਣ ਭਰਾ ਕੋਈ ਜਿਨ੍ਹਾਂ ਨੂੰ ਮੇਰੇ ਵਾਂਗੂ ਕੋਈ ਤਕਲੀਫ ਆ, ਤਾਂ ਮੈਂ ਤਾਂ ਇਹੀ ਤੁਹਾਨੂੰ ਕਹਿਣੀ ਆ ਬਾਈ ਵੀ ਤੁਸੀਂ ਭਾਰ ਨਹੀਂ ਚੱਕਣਾ, ਭਾਰ ਵਾਲਾ ਕੰਮ ਨਹੀਂ ਕਰਨਾ, ਨਹੀਂ ਕਰਨਾ ਜੀ ਭਾਰ ਵਾਲਾ ਕੰਮ। ਹੋਰ ਹੌਲੇ ਕੰਮ ਕਰ ਲਓ ਜਿੰਨੇ ਮਰਜ਼ੀ। ਮੈਂ ਵੀ ਹੁਣ ਕੋਈ ਆਪਾਂ ਹੁਣ ਮੈਂ ਜਿਵੇਂ ਪਹਿਲਾਂ ਪਸ਼ੂ ਰੱਖਦੀ ਸੀ, ਖੇਤੀ ਦਾ ਕੰਮ ਵੀ ਸੀ, ਪਸ਼ੂ ਵੀ ਰੱਖਦੀ ਸਾਂ, ਬਹੁਤ ਸਾਰਾ ਦਿਨ ਬਿਜੀ ਰਹਿੰਦੀ ਸਾਂ ਮੈਂ ਅਤੇ ਮੈਂ ਸਿਲਾਈ ਦਾ ਕੰਮ ਵੀ ਕਰਦੀ ਸੀ। ਚਲੋ ਹੁਣ ਮੈਂ ਸਿਲਾਈ ਵੀ ਨਹੀਂ ਕਰਦੀ ਕਿਉਂਕਿ ਮੈਥੋਂ ਬੈਠਿਆ ਨਹੀਂ ਜਾਂਦਾ ਅਤੇ ਹੁਣ ਤਾਂ ਆਪਦੇ ਲੀੜੇ ਵੀ ਕਿਸੇ ਤੋਂ ਸਵਾਉਣੇ ਆਪਾਂ ਅਤੇ ਵੀ ਚਲੋ ਮੈਂ ਹੁਣ ਆਪਦਾ ਹੋਰ ਕੰਮ ਕਰ ਲੈਂਦੀ ਹਾਂ, ਸਿਲਾਈਆਂ ਦਾ ਕਰ ਲਿਆ, ਦੁਕਾਨ 'ਚ ਕੱਪੜੇ ਲੀੜੇ ਦਾ ਕਰ ਲਿਆ, ਹੌਲਾ ਹੌਲਾ ਘਰ ਦਾ ਕੰਮ ਕਰ ਲਿਆ। ਭਾਰਾ ਕੰਮ ਨਹੀਂ ਕਰਦੀ ਜੀ ਮੈਂ ਘਰੇ, ਘਰ ਵਾਲਾ ਭਾਰਾ ਕੰਮ ਮੈਂ ਕਦੇ ਨਹੀਂ ਕੀਤਾ ਅਤੇ ਨਾ ਹੀ ਮੈਂ ਕਰਾਂ ਬਾਈ। ਅਤੇ ਜ਼ਰੂਰੀ ਨਹੀਂ ਬਾਈ ਵੀ ਆਪਾਂ ਨੂੰ ਭਾਰ ਹੀ ਚੱਕਣਾ, ਆਪਾਂ ਹੌਲੇ ਕੰਮ ਕਰ ਲਓ। ਕੋਈ ਇਸ ਜੱਗ 'ਤੇ ਆਪਾਂ ਵਾਰ-ਵਾਰ ਤਾਂ ਆਉਣਾ ਨਹੀਂ ਗਾ, ਪਤਾ ਨਹੀਂ ਵਾਹਿਗੁਰੂ ਨੇ ਆਪਾਂ ਨੂੰ ਕਿਵੇਂ ਜ਼ਿੰਦਗੀ ਬਖਸ਼ੀ ਹੈ, ਦੇਹ ਮਾਨਸ ਕਿਵੇਂ ਬਖਸ਼ੀ ਆ। ਅਤੇ ਜ਼ਰੂਰ ਆਪਦੇ ਸਰੀਰ ਦੀ ਕੇਅਰ ਕਰੋ, ਸੰਭਾਈ ਰੱਖੋ ਆਪਦੇ ਸਰੀਰ ਦੀ। ਪਹਿਲਾਂ ਵੀ ਤੁਹਾਨੂੰ ਮੈਂ ਉਹਦੇ ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਸਾਡੀ ਰਿਸ਼ਤੇਦਾਰੀ 'ਚੋਂ ਮੁੰਡਾ ਸੀ, ਉਹ ਆਏਂ ਮੁੱਕ ਗਿਆ। ਹੁਣ ਇਹ ਹੋਰ ਵੀਰ ਹੈ ਬਾਈ ਕੋਈ, ਉਹ ਭਾਰ ਚੱਕਣੋਂ ਨਹੀਂ ਹਟਿਆ, ਤਾਂ ਹੁਣ ਉਹਦਾ ਉਹ ਡਾਊਨ ਹੈ ਵਿਚਾਰਾ ਜੀ। ਅਤੇ ਪਰਮਾਤਮਾ ਦੇ ਚਰਨਾਂ 'ਚ ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਵੀ ਵਾਹਿਗੁਰੂ ਜ਼ਰੂਰ ਵਿਚਾਰੇ ਨੂੰ ਤੰਦਰੁਸਤੀਆਂ ਬਖਸ਼ੀ। ਤਾਂ ਮੈਂ ਇਹੀ ਕਹਿੰਦੀ ਹਾਂ ਬਾਈ ਵੀ ਆਪਦੀ ਸਿਹਤ ਦਾ ਖਿਆਲ ਰੱਖੋ, ਆਪਦੇ ਸਰੀਰ ਦੀ ਕੇਅਰ ਕਰੋ। ਅਤੇ ਹੁਣ ਦਿਖਾ ਰਹੀ ਹਾਂ ਜੀ ਮੈਂ ਤੁਹਾਨੂੰ ਡਿਜ਼ਾਇਨ ਜਾਕਟ ਦਾ। ਆਹ ਦੇਖੋ ਜੀ, ਮੈਨੂੰ ਤਾਂ ਬਹੁਤ ਸੋਹਣਾ ਡਿਜ਼ਾਇਨ ਲੱਗਿਆ ਇਹ।
ਇੱਕ ਮਿੰਟ ਜੀ, ਦੇਖੋ ਜੀ ਨੇੜੇ ਤੋਂ ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ, ਤੇ ਮੈਨੂੰ ਤਾਂ ਬਹੁਤ ਸੋਹਣਾ ਲੱਗਿਆ। ਤੇ ਤੁਸੀਂ ਵੀ ਪਾਇਓ, ਮੇਰੀਆਂ ਭੈਣਾਂ ਨੂੰ ਮੈਂ ਕਹਿਣੀ ਆ ਵੀ ਤੁਸੀਂ ਵੀ ਇਹ ਡਿਜ਼ਾਈਨ ਜ਼ਰੂਰ ਪਾਇਓ, ਬਹੁਤ ਸੋਹਣਾ ਲੱਗਦਾ ਹੈ। ਤੇ ਇਹ ਮੈਂ ਇੰਨਾ ਹੀ ਡਿਜ਼ਾਈਨ ਬਣਾ ਕੇ ਤੇ ਬਾਕੀ ਮੈਂ ਇਹ ਪਲੇਨ ਹੀ ਬਣਾਉਂਗੀ ਪਿਛਲੀ ਸਾਈਡ, ਤੇ ਬਹੁਤ ਸੋਹਣਾ ਲੱਗੂਗਾ ਇਹ। ਤੇ ਅਗਲੀ ਸਾਈਡ ਇਹ ਮੈਂ ਜੇਬ ਤੱਕ ਪਾਉਂਗੀ, ਵਿਚਾਲੇ ਫਿਟਿੰਗ ਪਾਉਂਗੀ ਤੇ ਉੱਪਰ ਫੇਰ ਮੈਂ ਇਹ ਡਿਜ਼ਾਈਨ ਪਾਉਂਗੀ। ਬਹੁਤ ਸੋਹਣਾ ਡਿਜ਼ਾਈਨ ਹੈ, ਨੇੜੇ ਤੋਂ ਦੇਖੋ। ਤੇ ਜ਼ਰੂਰ ਪਾਇਓ ਜੀ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਮੇਰਾ ਡਿਜ਼ਾਈਨ ਕਿਵੇਂ ਦਾ ਲੱਗਿਆ। ਜ਼ਰੂਰ ਕਮੈਂਟ ਕਰਨਾ ਮੇਰੀਆਂ ਭੈਣਾਂ ਨੇ, ਦੱਸਣਾ ਜੀ ਮੈਨੂੰ ਤੁਹਾਨੂੰ ਡਿਜ਼ਾਈਨ ਕਿਵੇਂ ਦਾ ਲੱਗਿਆ ਜੀ। ਮੈਨੂੰ ਤਾਂ ਬਹੁਤ ਸੋਹਣਾ ਲੱਗਿਆ। ਤੇ ਜੇ ਮੇਰੀ ਭੈਣ ਨੇ ਕਿਸੇ ਨੇ ਕੋਈ ਡਿਜ਼ਾਈਨ ਪੁੱਛਣਾ ਹੋਵੇ ਜਾਂ ਜੀ ਕੋਟੀਆਂ ਜਾਕਟਾਂ ਦੀ ਲੋੜ ਹੋਵੇ, ਬਲੌਜ, ਟੋਪੀਆਂ, ਜਰਾਬਾਂ ਦੀ ਲੋੜ ਹੋਵੇ ਤਾਂ ਜ਼ਰੂਰ ਮੈਂ ਮੇਰਾ ਨੰਬਰ ਸਕਰੀਨ 'ਤੇ ਦਿੰਦੀ ਹੁੰਦੀ ਹਾਂ। ਜ਼ਰੂਰ ਤੁਸੀਂ ਮੈਨੂੰ WhatsApp ਕਾਲ ਕਰ ਸਕਦੇ ਹੋ, ਮੇਰਾ WhatsApp number ਹੈ ਜੀ ਉਹ, ਤੁਸੀਂ ਮੈਨੂੰ WhatsApp ਕਾਲ ਕਰ ਸਕਦੇ ਹੋ। ਤੇ ਦੱਸਿਓ ਜੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਤੇ ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਮੇਰੀਆਂ ਭੈਣਾਂ ਨੇ।